ਲੋ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਬਲੌਗ 'ਚ। ਤੇ ਆਪਣਾ PR 126 ਝੋਨਾ ਜਿਹੜਾ ਨਿਸਰਨ ਲੱਗ ਗਿਆ ਹੁਣ ਵੀ ਸਪਰੇਅ ਆਪਾਂ ਨੇ ਇਹਦੇ ਤੇ ਕਰਾਤੀ। ਮੋਟਰ ਚੱਲਦੀ ਆ ਹੁਣ ਪਾਣੀ ਨੂੰ, ਤੇ ਉਹ ਪਾਈਪ ਚੱਲਦਾ ਉਹ ਪਰਲੀ ਸਾਈਡ ਖੱਤੀਆਂ ਨੂੰ। ਮਿਲੋ ਇੱਧਰ ਬਾਪੂ ਨੂੰ।
ਸਤਿ ਸ਼੍ਰੀ ਅਕਾਲ ਜੀ।
ਠੀਕ ਆ।
ਹਾਂ, ਕੱਖ ਮਸਾਲਾ ਖਾਲ ਮਾ ਕੱਖ ਆ, ਪਾਣੀ ਨਹੀਂ ਤੁਰਨ ਦਿੰਦਾ। ਜੇ ਕਿਤੇ ਸਪਰੇਅ ਹੁੰਦੀ ਨਾ 5-4 ਦਿਨ ਪਹਿਲਾਂ।
ਚਲਾ ਇੱਕ ਪਾਣੀ ਲਾ, ਫਿਰ ਸਪਰੇਅ ਕਰ ਦਿੰਦੇ ਆ।
ਹਾਂ।
ਉਦੋਂ ਸਾਫ਼ ਤੇ ਜਿੱਦਣ ਪਹਿਲਾਂ ਆਏ ਆਪਾਂ, ਹੁਣ ਇਹ 2-4 ਦਿਨ ਹੀ ਹੋ ਗਿਆ ਜ਼ਿਆਦਾ ਕੰਮ।
ਹੋਰ ਹੁਣ ਥੋੜਾ ਜਿਹਾ ਹੁਣ ਤਾਂ ਮੰਨ ਕੇ ਚੱਲ ਤੂੰ 80 ਪੈਸੇ ਨਿਸਰਿਆ, ਇਹ 20 ਪੈਸੇ ਰਹਿ ਗਏ।
ਹਲੇ ਪੂਰੇ ਦਿਖਦੇ ਵੀ ਤਾਂ ਹੈ ਨਹੀਂ ਨਿਸਰੇ।
20 ਪੈਸੇ ਰਹਿ ਗਏ, 80 ਪੈਸੇ ਨਿਸਰੇ, ਤੈਨੂੰ ਦੱਸਦਾ ਹੈਗਾ। ਆਹ ਨਿਸਰੇ ਆਉਣੇ ਆ, ਦੇਖ ਲੈ। ਆ ਇੱਥੇ ਆ ਮੂਹਰੇ ਆ ਤੋਂ ਗਾਹਾਂ ਦੇਖ ਕਿੰਨਾ।
ਨਿਸਰਦੇ ਹੱਲਾਂ।
10 ਦਿਨ ਤਾਈਂ ਸਾਰੇ ਬਾਹਰ ਆਉਂਗੇ ਇਹ, ਹੈਨਾ? ਹੁਣ ਜੀਰੀ ਕੰਮ ਦੀ ਖੜੀ ਸਾਰੀ।
ਜੀਰੀ ਠੀਕ ਆ, ਝਾੜ ਦੱਸੂਗਾ 26 ਦਾ ਤਾਂ। ਦੇਖਣ ਨੂੰ ਸੋਹਣੀ ਲੱਗਦੀ ਹੁੰਦੀ ਹੈ।
ਆਹ ਹੁਣ ਪਾਣੀ ਲਾ ਕੇ, ਆਹ ਪਾਣੀ ਲਾ ਕੇ ਬੰਦ ਕਰਨਾ ਨਾ ਪਾਣੀ ਫੇਰ।
ਇੱਕ ਪਾਣੀ ਲਾ ਦੇ, ਬੰਦ ਨਹੀਂ ਕਰਨਾ ਹੁਣ।
ਨਾ ਨਾ, ਬੰਦ ਕਰਨਾ ਹੈ।
ਹਾਂ।
2 ਦਿਨ।
ਉਹਦਾ ਫੇਰ।
ਫੇਰ।
ਠੀਕ ਹੈ।
ਖਾਲ ਕਰ ਪਹਿਲਾਂ, ਸਪਰੇਅ ਕਰ, ਨਹੀਂ ਪਾਣੀ ਫਿਰ ਜਾਣਾ ਸਿਰੇ ਇੱਕਣਾ।
ਠੀਕ ਹੈ।
ਹਾਂ, ਨਹੀਂ ਫਿਰ ਕਹਿਣਾ ਜਿਹਦੇ ਐਂ ਵੱਢਣਾ ਪੈਣਾ, ਫਿਰ ਨੱਕੇ ਕਿਹੜਾ ਬੰਦ ਕਰੀ ਜਾਊਗਾ। ਹੁਣ ਖਾਲ ਤੇ ਪਾਣੀ ਐਨ ਬਰਾਬਰ ਪੈਂਦਾ ਇੱਧਰ ਉੱਧਰ। ਹੋ।
ਸਪਰੇਅ ਕਰ ਦਿੰਦੇ ਆ।
ਸਪਰੇਅ ਕਰਨੀ ਪੈਣੀ ਵੀ ਝਾੜ ਪੜ।
ਝਟ ਪਟ ਜੀ ਨੇ 2 ਦਿਨ ਮੈਂ ਰਗੜ ਦੇਣਾ।
ਹੋਰ ਕਿਆ, ਉਹਦਾ ਖਾਲ ਹੈਗੀ ਸਾਫ, ਉੱਥੇ ਦਾ ਮਾੜਾ ਮੋਟਾ ਜਿਹਾ ਐ, ਮੈਂ ਥੋੜਾ ਜਿਹਾ ਹੈਗਾ ਕੱਖ। ਹੈਂ?
ਉਧਰ ਵੀ ਬੰਨੀ ਆ ਪੈਪ ਫਿਰ।
ਉਹਨੂੰ ਵੀ ਖੱਤੀ ਨੂੰ ਬੰਨਦੇ, 2-1:30 ਵਜੇ ਨਾਲ ਜਾਣੀ, ਉਹਦੇ ਬਾਅਦ ਆ ਕੇ ਪੈਪ ਬੜੇ ਖੇਤਾਂ ਨੂੰ ਛੱਡ ਦੂੰਗੇ ਉਹਨੂੰ ਵੀ, ਇਹਨੂੰ ਵੀ।
ਆਹੋ, ਬਸ ਠੀਕ ਆ।
ਉਹ ਵੀ 1:30 ਵਜੇ ਭਰ ਜਾਣੀ ਖੱਤੀਆਂ। ਉਧਰ ਖੱਡ ਆ ਇੱਕ ਉਧਰ ਥੋੜੀ।
ਹਵਾ ਦੇਖ ਲੈ ਕਿਵੇਂ ਚੱਲਦੀ ਹੈ, ਹੌਲੀ ਖਰਾਬ ਕਰਦੀ ਹੋਣੀ ਹੁਣ।
ਖੱਡ ਬੰਦ ਕਰਨੀ ਪੈਣੀ ਹੈ।
ਮੈਂ ਹਵਾ ਜੀਰੀ ਨੂੰ ਝਾੜਦੀ ਹੋਣੀ ਬੋਝ।
ਯਾਰ ਹੁਣ ਨਿਸਰਨਾ ਤਾਂ ਹੈ ਉਹ ਹਵਾ ਨੇ ਜਿਹੜਾ ਸਭ ਕੁਝ ਚੱਲਣਾ ਹੈਗਾ ਨਹੀਂ।
ਲੱਗ ਗਿਆ ਦਾਣਾ ਬਣਨ, ਦੁੱਧ ਜੀ ਦੁੱਧਾ ਪੈ ਗਿਆ।
ਹਾਂ, ਗੰਨਾ ਕਿੰਨਾ ਕੁ ਬੰਨਤਾ ਉਹਨਾਂ ਨੇ?
ਗੰਨਾ ਬੜਾ ਖੇਤ ਬੰਨਤਾ ਤੇ ਇੱਕ ਫਾਂਟ ਰਹਿੰਦੀ ਸੀ।
ਬੜੇ 7 ਵੀ ਗਲੇ ਚ ਫਿਰ ਤਾਂ ਬੰਨ ਦੇਣਾ ਇੱਕ ਪਾਸੇ ਉਹਨਾਂ ਨੇ।
12 ਵਜੇ ਤੱਕ ਕਹਿੰਦੇ ਬੰਨ ਹੋ ਜਾਣਾ ਜੀ।
ਬਸ ਫਿਰ ਰੇਹ ਸਟਾ ਦੇ ਉਹਨਾਂ ਦੇ, ਪੁੱਛੂਗਾ ਭਈ ਇਹਨੂੰ ਫੋਨ ਕਰ ਲਈ।
ਕਰ ਲਿਆ ਮੈਂ।
ਯੂਰੀਆ ਸਟਾਈ ਤਾਂ ਮੈਂ ਤਿੰਨ ਟੋਟੇ ਕਾਇ ਪਏ ਆਪਣੇ ਪਾਸ ਯੂਰੀਆ ਦੇ?
ਆ ਯੂਰੀਆ ਗੇਰ ਦੇਣਾ ਬਸ। ਯੂਰੀਆ ਹਾਂ, ਦੋ ਤਿੰਨੇ ਪਏ, ਬਸ ਗੇਰ ਦੇਣਾ ਯੂਰੀਆ ਕੇ।
ਤਿੰਨ ਪਏ ਆ। ਯੂਰੀਆ ਹੀ ਛੱਡਦੇ, ਹੋਰ ਕੋਈ ਨਾ ਛੱਡੀ, ਕੱਲਾ ਯੂਰੀਆ ਹੀ ਛੱਡਦੇ ਬਸ।
ਬਸ।
ਠੀਕ ਹੈ, ਹੋਰ ਕਿਆ।
ਚੱਲੀਏ ਫਿਰ, ਆ ਜਾ।
ਚੱਲ ਚੱਲੀਏ, ਦੇਖਾਂ ਮੈਂ ਸਹੀ ਆ ਹਰਮੰਦਰ।
ਲਓ ਜੀ ਬਾਈ, ਦੂਜੀ ਸਾਈਡ ਆ ਗਏ। ਇਹ ਵੀ ਜੀਰੀ ਆਪਣੀ ਚੜਿਆ ਹੀ ਨਾਲ ਹੀ ਹੁਣ ਤਾਂ, ਉਹ ਚੜਿਆ ਹੀ ਨਾਲ ਹੀ।
ਬਹੁਤ ਟਾਈਮ ਲੱਗਾ। ਹਾਂ, ਲਾਹੌਰ।
ਆ ਦੇਖੋ, ਆ ਦੇਖੋ,
ਕਿਆ ਕਿਆ ਹੈ ਉਹ ਦੂਈ ਹੈ?
ਬਿਮਾਰੀ ਵਾਂਗ ਹੋਈ ਹੋਈ ਹੈ।
ਹੈ।
ਸੀ ਫਲੈਟ ਜੀ ਹੁੰਦੀ ਜਿਵੇਂ।
ਫੜ ਪੱਟ ਪੱਟ ਬੂਝਾ।
ਕੱਢ ਦੇ ਇਹਨੂੰ, ਬਾਹਰ ਕੱਢ ਦੇ। ਕਿ ਦਵਾਈ ਦੂਈ ਗਿਰੀ ਹੋਈ ਆ?
ਪਤਾ ਨਹੀਂ ਕਿਆ ਗਿਰਿਆ, ਬੂਝਾ ਪੱਟ ਦੇ ਬਸ।
ਪਾਈ ਤੇ ਇੱਕ। ਬਸ ਠੀਕ ਆ, ਉਹ ਫਲੈਟ ਵਾਲੀ ਪੈਣੀ ਵਿੱਚ ਹੁਣ। ਜਿਹੜੀ ਕਰਨੀ ਉਹ ਸਭ ਕੁਝ ਵਿੱਚੇ ਪੈਣਾ।
ਹਾਂ, ਹਾਂ।
ਬਸ ਫਿਰ।
ਕਰ ਦਈਏ ਫਿਰ।
ਹੋਰ ਕਿਆ। ਕਰਾ ਲੈ ਹੁਣ, ਜਿਹੜਾ ਬਲੈਡ ਚੱਲਦੀ ਦਿੰਦੀ। ਪਰਸੋਂ ਦਾ ਨਾ ਥੋੜੀ ਥੋੜੀ ਦਿਖਣ ਲੱਗ ਜਾਣਾ ਚੌਥੇ ਥਾਈਂ।
ਬਸ।
ਉਦਣ ਕਰਾ ਦੇ, ਠੀਕ ਨੀ ਗੱਲ?
ਇੱਕ ਦੋ ਦਿਨ ਚ ਕਰਾ ਦਿੰਦੇ ਆ।
ਹਾਂ।
ਇੱਧਰ ਵੀ ਦੇ ਲਾ, ਖੇਤੀ ਲੋਟ ਆ ਸਭ ਤੇ।
ਆਹ ਲੋਟ ਆ, 40 ਦਿਨ ਦੇ।
40 ਦਿਨ ਚ ਤਿਆਰ ਹੋ ਗਿਆ।
ਹਾਂ ਜੀ। 40 ਦਿਨ ਦੇ ਹੋਣਾ, ਮੈਂ ਪੁੱਛਿਆ ਤਾਂ ਮੈਂ ਵਜਨ ਕਿੰਨਾ ਹੋ ਗਿਆ? ਹਾਂ ਜੀ। ਕਹਿੰਦਾ 1.5 ਤੇ 1.75 ਕਿਲੋ ਦਾ ਹੋਏ ਵਿੱਚ ਤਾਂ। 1.5 ਦਾ ਹੋ ਗਏ। ਅੱਠ ਟੋਟੇ ਖਾਣ ਲੱਗ ਗਏ ਸਾਲੇ ਫੀਡ ਦੇ ਹੁਣ ਰੋਜ਼, 50 ਕਿਲੋ ਟੋਟਾ ਹੁੰਦਾ।
ਅੱਠ ਖਾ ਜਾਂਦੇ ਰੋਜ਼?
ਅੱਠ ਰੋਜ਼ ਖਾ ਜਾਂਦੇ ਕਹਿੰਦਾ।
ਬੱਲੇ।
ਕਹਿੰਦਾ ਚਾਹੇ ਮੰਨ ਕੇ ਚੱਲ ਵੀ 40 ਦਿਨ ਦੇ ਹੋ ਗਏ। ਕਹਿੰਦਾ ਵਜਨ ਇਹਦਾ ਵਧ ਲੈ ਜਿਹੜਾ ਵਧਣਾ ਹੁਣ। ਕਹਿੰਦਾ ਵੀ ਖੁਰਾਕ ਬਹੁਤ ਵਧਾ ਦਿੰਦੇ ਸਾਲੇ। ਜੇ ਹੁਣ ਕਹਿੰਦਾ ਉੱਪਰ ਟੱਪ ਕੇ ਦਿਨ ਮੰਨ ਕੇ ਚੱਲ ਤੂੰ, ਕਹਿੰਦਾ ਫਿਰ ਖੁਰਾਕ ਖਰਚਾ ਕਿੰਨਾ ਪੈਂਦਾ ਰੋਜ਼ ਦਾ?
ਉਹ ਤਾਂ ਹੈ।
ਹੈਂ? ਪੂਰੇ ਆ ਸਾਲੇ।
ਬੈਠੇ ਹੀ ਆ ਸਾਲੇ, ਕਿਹੜਾ ਤੁਰਦੇ ਆ?
ਹੋਰ ਆ।
ਲੈ, ਬੈਠੇ ਹੀ ਆ। ਚੱਲੀਏ?
ਚੱਲ, ਖੜੇ ਹੁੰਦੇ ਸਾਲੇ ਮਸੀਂ ਚੱਲਦੇ ਆ ਅੱਗੇ।
ਪਿੰਜਾ ਵੀ ਗਿੱਲਾ ਕਰਤਾ। ਪਤਾ ਨਹੀਂ। ਇਹ ਕਰੂ ਕੰਮ ਖਰਾਬ। ਇਹ ਹਜੇ ਵੀ ਪਹਿਲਾਂ ਵੀ ਇਹ ਚੈੱਕ ਹੁੰਦਾ, ਸ਼ੈੱਡ ਚੈੱਕ ਹੁੰਦਾ। ਪਿੰਜਾ ਰੱਖਦਾ। ਗਿੱਲਾ ਫੇਰ ਹੋ ਗਿਆ ਇੰਨੇ ਚ। ਚਲੋ ਹੁਣ ਪਤਾ ਲੱਗ ਗਿਆ ਵੀ ਕਿੱਥੇ ਕਿੱਥੇ ਗਿੱਲਾ ਹੁੰਦਾ। ਹਾਂਜੀ ਹਾਂ। ਚਲਾ ਲੈ, ਚਲਾ ਲੈ, ਪੰਤਾਲਾ ਦੇਖ।
ਇੱਧਰ ਪਿੱਛੇ ਨਹੀਂ ਬਾਈ ਮੁੜਿਆ ਬਾਈ।
ਹਾਂਜੀ ਹਾਂ। ਪੰਤਾਲੇ ਨੇ ਬਈ, ਦੇਖ ਲਓ, ਕੰਮ ਕਰਤਾ ਸਿਰੇ ਐਨ। ਆ ਵੇਖ। ਚੱਲਣ ਦੇ। ਉਹ ਵੀ ਜ਼ੋਰ ਲਾਤਾ। ਇੱਥੇ ਪਤਾ ਚੱਲੂ ਮਜ਼ਬੂਤੀ। ਬਈ ਇਹ ਕੱਲ ਪਰਸੋਂ ਦਾ ਬੱਦਲ ਜਿਹਾ ਘੋਰਦਾ ਨਾ, ਪਰ ਪੈਂਦਾ ਨਹੀਂ ਤਾਂ। ਅੱਜ ਕੱਢੂ। ਹੁਣ ਨਹੀਂ ਹਟਦਾ ਇਹ। ਹਾਂਜੀ ਹਾਂ। ਨਹੀਂ, ਨਹੀਂ ਤਾਂ ਹੋਣਾ ਨੇ। ਹਾਂਜੀ। ਹਵਾ ਦੇਖ ਲਓ, ਹਵਾ ਦੇਖ ਲਓ। ਇਹ ਤਾਂ ਤੂਫਾਨ ਹੀ ਆ ਗਿਆ। ਪਾਣੀ। ਹਾਂਜੀ ਹਾਂ।
ਬਹੁਤ ਪੈਂਦਾ, ਬਹੁਤ।
ਭੈਣੀ ਦੇਖ ਲੈ ਅੱਜ ਭੈਣੀ।
ਭੈਣੀ ਵੀ। ਭੈਣੀ ਵੀ ਦੇਖ ਲਓ। ਇਹ ਤਾਂ ਸਿਰੇ ਹੀ ਕਰਾ ਤੀ। ਪਰ ਇੱਕ ਗੱਲ ਹੈ, ਸ਼ੈੱਡ ਦੀ ਮੌਜ ਹੈ, ਸ਼ੈੱਡ ਦੀ।
ਜਿਹੜੀ ਗਰਮੀ ਸੀ ਨਾ ਇੰਨੀ।
ਹਾਂਜੀ।
ਫਿਰ ਕਰਨਾ ਹੀ ਦਾ।
ਗਰਮੀ ਜਾ ਕੋਈ ਨਹੀਂ ਹੁਣ। ਹਾਂ, ਐਤਕੀ ਤਾਂ ਹੁਣ ਕੰਮ ਪਾਰ ਆ, ਜੀਰੀਆਂ ਦਾ ਪਾਰ ਆ ਹੁਣ ਕੰਮ। ਤਾਇਆ ਆ ਗਿਆ ਬਈ। ਤਾਏ ਦੇ ਤਾਂ ਬਹੁਤ ਲੰਬਾ ਗੰਨਾ। ਤਾਇਆ ਦੇਖਦਾ ਹੁੰਦਾ। ਤਾਏ, ਕਿਆ ਦੇਖਦਾ ਫਿਰਦਾ?
ਮੈਂ ਤਾਂ ਗੰਨੇ ਕੰਨੀ ਜਾ ਕੇ ਆਇਆ ਹਾਂ।
ਗੰਨਾ ਤੇ ਤਾਂ ਬਹੁਤ ਲੰਬਾ, ਦੁੱਗਣਾ ਤਿੱਗਣਾ। ਦੇਖਦਾ ਫਿਰਦਾ ਤੂੰ। ਹਾਂ।
ਗੰਨਾ ਬਾਈ ਸੇਵਾ ਕਰੀ ਦੀ ਹੈ, ਗੰਨਾ ਵੀ ਥੋੜਾ ਵੱਧ ਗਿਆ।
ਹਾਂਜੀ ਹਾਂ।
ਦੇਖ ਲੈ ਹੁਣ ਇੱਧਰ ਵੀ ਦੇਖ ਆਏ। ਉਰੇ ਆ, ਤੈਨੂੰ ਦਿਖਾਵਾਂ। ਇੱਥੇ ਆ। ਉਰੇ ਨੂੰ ਆ ਜਾ।
ਸਫਾਈ ਪੂਰੀ ਹੈ ਜੀ।
ਦਿਖਦਾ ਬੰਦਾ ਬਾਹਰ 2 ਕਿੱਲਾ ਦਿਖਦਾ, ਦੇਖ ਲੈ।
ਹਾਂਜੀ ਹਾਂ।
ਹੈਂ?
ਗੰਨਾ ਪਾਰ ਦਿਖਦਾ।
ਫਾਇਦਾ ਹੈ ਬੰਦੇ ਦਾ, ਆਹੀ ਫਾਇਦਾ ਹੈ।
ਹਾਂਜੀ ਹਾਂ।
ਉਹ ਪੈੜ ਪੂੜ ਨਹੀਂ ਹੈਗੀ ਸੂਰ ਦੀ ਜਮੀ ਇਹਦੇ ਚ।
ਐਤਕੀ ਘਟ ਗਿਆ ਲੱਗਦਾ।
ਆਹ ਲਿਖਿਆ ਬਹੁਤ ਤਾਜ਼ਾ ਜੀ, ਆਹ ਲਿਖਿਆ ਖੜਾ, ਆਹ ਦੇਖ ਦੇ। ਆਹ ਦੇਖ।
ਹਾਂ, ਹਾਂ।
ਆਹ ਤਾਜ਼ਾ ਲਿਖਿਆ ਪਿਆ। ਪਹਿਲੀ ਪੈੜ ਨਹੀਂ ਕੋਈ ਵੀ ਹੈਗੀ ਹੈ ਨਾ। ਆਹ ਤਾਜ਼ੇ ਦੀ ਹੋ ਸਕਦੀ ਅੱਜ ਦੀ।
ਐਤਕੀ ਨਹੀਂ ਤੰਗ ਕਰਿਆ।
ਅੱਜ ਦਾ ਹੀ ਲਿਖਿਆ ਪਿਆ ਹੈ।
ਸਵੇਰੇ ਲੰਘੇ ਹੋਣਾ।
ਹਾਂ, ਹੁਣ ਸਾਲੇ ਫਿਰ ਨਾ
ਦੇਖ ਲਈ ਕਿਤੇ, ਦੇਖ ਲਈ ਕਿਤੇ ਤੂੰ ਉਧਰ ਨੂੰ ਨਾ ਲੰਘ ਜੀਂ।
ਹੋ ਗਿਆ, ਦੇਖ ਵਿੱਚ ਘੁੰਮਣੇ ਨੂੰ ਇਹਨੂੰ ਹੁਣ।
ਹਾਂ, ਸਫਾਈ ਹੋਈ ਵੀ ਆ।
ਜੇ ਸਾਲਾ ਗੰਨਾ ਗਿਰ ਜਵੇ ਫੇਰ ਟਿਕਦਾ ਇਹ ਵਿੱਚ। ਜੇ ਗੰਨਾ ਗਿਰ ਗੁਰ ਜਵੇ, ਹਾਂ। ਜੇ ਹੁਣ ਖੜਾ ਗੰਨਾ ਫੇਰ ਇੱਕ ਯਾਰ ਨਹੀਂ ਟਿਕਦਾ ਵਿੱਚ। ਜਿਹੜਾ ਉਸ ਨਹੀਂ ਟਿਕਦਾ।
ਫੇਰ ਨਹੀਂ ਟਿਕਦਾ।
ਹੁਣ ਇੱਥੇ ਤੂੰ ਐਂ ਲੱਗ ਜਾ, ਤੈਨੂੰ ਸਿਰੇ ਸਾਈ 2 ਕਿੱਲੇ ਦੀ ਫਾੜ ਦਿਖਣ ਲੱਗ ਜਾਣੀ, ਐਂ ਨਿਗਾਹ ਮਾਰਦਾ ਜੇ ਲੰਘ ਜਾ।
ਹਾਂ, ਅੱਧਾ ਮੈਂ ਇੱਕ ਫਾੜ ਦੇਖ, ਅੱਧਾ ਐਂ ਦੇਖਦਾ ਜਾਈ ਚੱਲ।
ਲੱਗ ਜਾ, ਜਾ ਕੇ। ਮੋਟਰ ਚਲਾਉਣੀ ਆ ਯਾਰ। ਮੈਨੂੰ ਤਾਂ ਲੱਗਦਾ ਲਾਈਟ ਨੱਸ ਗਈ, ਆਪਾਂ ਪਿੰਡ ਤੇ ਜਾਂ ਲਾਈਟ ਹੈਗੀ ਸੀ।
ਪਤਾ ਨਹੀਂ।
ਲੱਥ ਗਈ ਯਾਰ।
ਆਪਾਂ ਤਾਂ ਬੱਲਬ ਵੀ ਲਾਹ ਕੇ ਲੈ ਗਏ।
ਹਾਂ।
ਬੱਲਬ ਵੀ ਲਾਹ ਕੇ ਲੈ ਗਏ।
ਬੱਲਬ ਆਪੇ ਗਿਰ ਗਿਆ ਥੱਲੇ।
ਫੇਰ?
ਲਾਉਣਾ ਸਾਲਾ ਆਦਮੀ ਲਿਆ ਨਹੀਂ, ਹੁਣ ਲਿਆਉਣਾ ਤਾਂ।
ਹਾਂਜੀ ਹਾਂ।
ਹਾਂ।
ਨਹੀਂ, ਹੁਣੀ ਲਿਆਉਣਾ।
ਪਤਾ ਕਿਆ ਹੋਇਆ, ਉਹਦੇ ਜਿਹੜਾ ਚਿੱਟਾ ਬੱਲਬ ਮੈਂ ਬੜਾ ਲਾਇਆ ਪਿਆ।
ਹਾਂਜੀ।
ਉਹਦੇ ਸਾਲਾ ਪਾਣੀ ਪੈ ਗਿਆ, ਸਾਲੇ ਕੁੱਪਾ ਜਿਹਾ ਭਰ ਗਿਆ ਪਾਣੀ ਦਾ, ਵਜਨ ਨਾਲੇ ਗਿਰ ਗਿਆ ਥੱਲੇ। ਅੱਧਾ ਉੱਪਰ ਰਹਿ ਗਿਆ, ਸਾਲਾ ਚਿੱਟਾ ਥੱਲੇ ਗਿਰ ਗਿਆ ਉਹ।
ਆਪਾਂ ਤਾਂ ਉਦਣ ਆਪਾਂ ਹੀ ਲੈ ਕੇ ਗਏ ਤੇ।
ਪਤਾ ਮੈਂ ਉਹ ਇੰਨਾ ਕਾ ਵੀ ਲੱਗਿਆ, ਮੈਂ ਜੋੜਤਾ ਉਹ ਫਿਰ।
ਨਹੀਂ, ਉਦਣ ਆਪਾਂ ਹੀ ਲੈ ਕੇ ਗਏ ਤੇ।
ਹਾਂ, ਹਾਂ, ਫਿਰ
ਵੀ ਠੀਕ ਕਰਕੇ ਲੈ ਕੇ ਆਉਂਗੇ।
ਹਾਂ। ਹੁਣ ਚਾਬੀ ਦੂਜੀ ਆ ਗਈ ਯਾਰ। ਪੰਗਾ ਇੱਕ ਦੋ ਹੈ। ਅੱਜ ਲਾਉਣਾ ਹੀ ਨਹੀਂ ਛੱਡ ਪਰਾਂ, ਕੋਈ ਖਬਰੇ ਹਵਾ ਹੀ ਆਉਣੀ ਸਹੀ ਅੱਜ। ਅੱਜ ਕੱਲ੍ਹ ਨੂੰ ਲਾਉਂਗਾ ਹੁਣ।
ਕੱਲ੍ਹ ਨੂੰ ਲੱਗੂ ਹੈ।
ਦੂਈ ਮੋਟਰ ਦੀ ਚਾਬੀ ਆ ਗਈ ਉਹ ਗਾਹਾਂ ਵਾਲੀ ਦੀ।
ਗਾਹਾਂ ਵਾਲੀ ਦੀ ਹੈ।
ਉਹ ਉੱਥੇ ਵਾਲੀ।
ਜਿਹੜੀ ਉਹ ਚੱਲੀ ਵਾਲੀ।
ਹਾਂ, ਉਹਦੀ ਆ ਗਈ।
ਆਪਾਂ ਵੀ ਕਾਹਲੀ ਕਰ ਜਾਂਦੇ ਵਿੱਚ ਨੂੰ।
ਆ ਗਈ।
ਲਾਈਟ ਤਾਂ ਆ ਗਈ, ਹੁਣ ਅਸੀਂ ਕਿਆ ਕਰੀਏ ਲਾਈਟ ਦੀ? ਚੱਲ ਗਈ ਆ, ਚੱਲ ਗਈ ਹੁਣ। ਚੱਲ ਦੇਖਦੇ ਆ, ਬਥੇਰਾ ਟਾਈਮ ਹੈ, 3 ਵਜੇ ਰਾਤੀ 9:30 ਭੱਜਣੀ ਆ।
ਹਾਂਜੀ।
ਨਾਲੇ ਹਵਾ ਦਾ ਪਤਾ ਲੱਗ ਜੂਗਾ।
ਚੱਲ ਫਿਰ।
ਪਾਣੀ ਚੋਂਦਾ ਨਾ ਉਰੇ ਨੂੰ ਥੋੜਾ ਜਿਹਾ। ਹਾਂ। ਉਹ ਥੋੜਾ ਗੰਨੇ 'ਚ ਵੜਨਾ ਹੈ। ਖਬਰੇ ਤਾਂ ਹੀ ਨਹੀਂ ਆਈ ਚਾਬੀ ਅੱਜ। ਕੱਲ ਨੂੰ ਲਾਉਂਗੇ ਦੇਖ ਕੇ। ਹਾਂ।
ਅੱਜ ਉੱਪਰਲਾ ਵੀ ਮਿਹਰ ਕਰੂਗਾ।
ਕਿਆ ਪਤਾ ਇਹਦਾ, ਹਵਾ ਆਊਗੀ ਹੁਣ। ਜਿਹੜੀ ਬੱਦਲਵਾਈ ਨਾ।
ਹਾਂਜੀ, ਹਾਂ।
ਅੱਜ ਹਵਾ ਆਊਗੀ, ਆਊਗੀ ਮੀਂਹ ਨਾਲ।
ਮੀਂਹ ਆਊਗਾ।
ਮੀਂਹ ਵੀ ਆਊ, ਹਵਾ ਵੀ ਆਊ, ਗੰਨਾ ਸਿੱਟੂ।
ਮੀਂਹ ਵੀ ਫੁੱਲ ਆਊਗਾ।
ਥੋੜਾ ਬੰਨਤਾ ਅੱਜ ਗੰਨਾ, ਤੇ ਰੇਹ ਪਾਉਣ ਗਏ ਰਾਤ ਦੀ।
ਕਿੱਥੇ?
ਉਹ ਉੱਧਰ।
ਚਲੀਏ?
ਚੱਲੀਏ।
ਚੱਲ ਦੇਖਣ ਚੱਲਦੇ ਫਿਰ।
ਆਪਾਂ ਨੇ ਜਾਣਾ ਹੁਣ ਤਾਂ ਮੈਂ ਮੰਡ ਨੂੰ ਜਾਣਾ, ਮੋਟਰਾਂ ਬੰਦ ਦੂਏ ਪਾਸੇ ਛੱਡ ਕੇ ਆਉਣੀ ਆ।
ਅੱਛਾ।
ਉਹ ਦੋ ਮੋਟਰਾਂ ਉਹ ਵੀ ਦੇਖਣੀਆਂ। ਚੱਲ ਬੈਠ ਆ, ਚੱਲੀਏ ਫਿਰ। ਇੱਧਰ ਆ, ਇੱਧਰ ਥੱਲੇ।
ਲੋ ਜੀ ਬਾਈ, ਮੀਂਹ ਪੂਰਾ ਪੈ ਗਿਆ ਅੱਜ ਫੇਰ।
ਪਾਣੀ ਨਹੀਂ ਲੱਗਣਾ ਚਾਹੀਦਾ, ਪਰ ਐਂ ਦੇਖ ਲਈ।
ਟਰੈਕਟਰ ਦਾ ਨਹੀਂ ਲੱਗਦਾ।
ਖਾਲੀ ਪੱਟ ਦੋ, ਡੂੰਘੀ ਜੀ ਪੱਟ ਦੋ ਤੱਕ।
ਸਾਰਾ ਸਾਰਾ ਆਪਣੇ ਉੱਪਰ ਨਹੀਂ ਸਿੱਟਾ, ਮੇਰੇ ਪਤਾ ਕਰ ਤੂੰ ਸਾਰੀ ਮੰਡੀ।
ਪੰਚ ਦਾ ਤਾਂ ਰੰਗ ਏ ਨਹੀਂ ਦਿਖਦਾ ਹਨੇਰੇ ਮਾ। ਪੰਚ ਦਾ ਪਰਲੇ ਹੀ ਚਮਕਦਾ, ਰੰਗ ਤਾਂ ਦਿਖਦਾ ਹੀ ਨਹੀਂ।
ਆਏ ਰੱਖ, ਆਏ, ਆਏ। ਆਪ ਸਾਲੇ ਨੇ ਮਰਨਾ ਹੀ ਆ, ਸਾਨੂੰ ਹੀ ਮਾਰਨਾ ਤੇ ਬਿਜਲੀ ਪੈ ਗਈ। ਅੱਗੇ ਲੱਗ ਗਈ ਆ। ਮਕਾਨ ਤਾਂ ਬਣਨਾ ਨੀ, ਸਾਨੂੰ ਹੀ ਮਾਰਨਾ, ਬਿਜਲੀ ਆਉਂਦੀ ਆ।
ਬਾਕੀ ਕੱਲ ਨੂੰ ਸੋਨੀ।
ਕੱਲ ਦਾ ਰਹਿ ਗਏ ਜੀ।
ਕੱਲ ਨੂੰ ਹੋ ਜਾਣਾ, ਵੱਢ ਹੋ ਗਿਆ ਸਮਾਨ ਹੁਣ। ਕੱਲ ਨੂੰ ਫਿੱਟ ਕਰ ਦੇਣਾ। ਲੜਦਾ ਤੁਹਾਨੂੰ ਮੇਰੀ ਗੱਲ ਹੈ, ਛੇ ਕਾਬਲੇ ਬਹੁਤ ਹੈ। ਉਹਨੂੰ 8-9 ਕਿਲੋ ਆਉਂਦੀ ਆ ਫਾਇਦਾ। ਉਹ ਇੰਨੇ ਦਾ ਫਾਇਦਾ ਕੀ ਹੈ? ਹਾਂ।
ਇੱਕ ਗਾਡਰ ਨੂੰ ਚਾਰ ਗਾਡਰ।
ਅੱਠ ਲੱਗੂਗੇ।
ਦੋ ਉੱਪਰ, ਦੋ ਥੱਲੇ।
ਚਾਰ ਫੁੱਟ ਤੇ।
4 ਫੁੱਟ ਲੈਣੀ।
4 ਫੁੱਟ ਬਹੁਤ ਹੈ।
ਲੰਬੇ ਵੀ ਕਿੰਨੇ ਹੋਣੇ ਆ? ਲੰਬੇ ਦੇਖਣੀ ਪੈਣੀ, 10 ਨੂੰ ਪਾਉਣੀ।
ਇਹ ਥੱਲੇ ਲਪਾਈ 9 ਇੰਚ ਕੰਧ ਹੈ। ਹੈਂ? 9 ਇੰਚ ਕੰਧ, ਫੁੱਟ ਦਾ ਲੱਗਣਾ ਹੀ ਲੱਗਣਾ। ਜੇ ਆਪਾਂ ਨੇ ਆ ਜਾਣਾ।
ਬਾਟਲ ਨਾਲ ਪਾ ਲੂਗਾ।
ਉਹ ਫੁੱਟ ਦੇ ਵਿੱਚ ਕੋਈ ਗਾਡਰ ਦੀ 80 ਵੀ ਆਉਣੀ ਬਾਈ, ਉਹ ਵੀ 80।
ਉਹਦਾ ਇੰਨੀ ਨਾ ਆਉਣੀ।
ਕਿੰਨੀ ਆਉਣੀ ਹੈ?
ਹਾਂ, ਇੱਕ 80। ਅੱਛਾ ਜੀ, ਨਾਲੇ ਖਰਾਬ ਨਾ ਕਰਨਾ।
ਇੱਕ ਪਾਸਾ ਪੂਰਾ ਹੋਣਾ ਇਹਦਾ।
ਆਹ ਲੱਗਣੇ ਗਾਡਰ ਲੰਬੇ।
ਹਾਂ।
ਇਹ ਆਹ ਚੀਜ਼ ਲਾਉਣੀ ਆਪਾਂ ਨੇ ਇਹਦੇ। ਇਹਦੇ ਨਾਲ ਵੈਲਡਿੰਗ ਕਰਕੇ ਕੰਡੇ ਇਹਦੇ ਨਾਲ ਲਾਉਣੀ। ਅੱਧਾ ਇੰਚ ਹੋਰ ਲਾ ਲਾ।
ਹਾਂ, ਮੈਂ ਉਹੀ ਕਹਿੰਦਾ ਹੈ। ਜੇ ਐ ਲਾਈਏ
ਬਣਿਆ ਯਾਰ, 12 ਇੰਚ ਦਾ ਹੁੰਦਾ, ਤੂੰ ਫੁੱਟ ਦਾ ਕਹਿੰਦਾ, ਹਾਂ। 12 ਇੰਚ ਹੋ ਗਿਆ।
ਨਹੀਂ, ਨਹੀਂ, ਤਾਂ 12 ਨੇ, 12
ਦਾ ਲਾਈਂ, 12 ਦਾ ਲਾਈਂ।
ਜਿਹੜੀ ਮੂਹਰੇ ਤੂੜੀ ਹੋਊਗੀ ਨਾ, ਉਹ ਲੰਬੀ ਲਾਈਂ।
ਹਾਂ, ਉਹ ਲੰਬੀ ਲਾਈਂ, ਪਿੱਛੇ ਵੀ
ਮਾੜਾ ਮੋਟਾ ਤੂੜੀ ਲਾ ਕੇ ਵੱਢ ਦੂੰਗੇ।
ਪਿੱਛੇ ਵੀ ਆਪਾਂ ਨੇ ਨਾ ਨਾੜ ਦੀ ਜਗ੍ਹਾ ਬਾਜਰ ਪਾਉਣੀ ਧੋਤੀ ਕੱਟ ਕੇ।
ਹਾਂ, ਹਾਂ।
ਜਿਹੜੀ ਉਹ ਪੱਤੀ ਵੱਢੀ ਆ, ਉਹਦੀ ਬਾਜਰ ਬਣਾ ਦਿੰਦਾ ਪਿੱਛੇ ਵੀ।
ਮੈਂ ਕਹਿੰਦਾ ਪੱਤੀ ਪਾਉਣੀ, ਪਾਉ, ਪੱਤੀ ਪਾਉ।
ਤੇ ਦੇਖ ਲੂੰਗੇ। ਇੰਨੀ ਕੁ ਬਾਤ ਹੈ, ਇੰਨੀ ਬਹੁਤ ਹੈ। ਇੰਨੀ ਬਹੁਤ ਹੈ। ਇੰਨੀ ਬਹੁਤ ਹੈ ਨਾ।
ਮਜ਼ਬੂਤ ਹੋਵੇ।
ਹੈਂ?
ਆਹ ਲੋਟ ਖੜਦੀ ਪਾਉਣੀ।
ਪੱਟਾ ਲੋਟ ਆ, ਹੁਣ ਦੋ ਪਾਸੇ ਨੂੰ ਪਾਣੀ ਚੱਲੂਗਾ ਇਹਦਾ। ਸੁਣੀ ਹੈ ਨਾ?
ਦੋਵੇਂ ਪਾਸੇ ਵਧੀਆ।
ਨਹੀਂ, ਅੱਜ ਫੁੱਲ ਸਪੀਡ ਨਾਲ ਪਿਆ ਹੈ। ਜਿਹੜਾ ਇੱਕ ਪਾਸੇ ਲਾਉਣ ਢੱਕਣ, ਤਾਂ ਤਾਂ ਉਛਲਦਾ ਇਹ। ਜੇ ਦੋਵੇਂ ਪਾਸੇ ਖੋਲਦੇ ਤਾਂ ਅੱਧਾ ਪਾਣੀ ਹੋ ਜਾਂਦਾ ਇਹ।
ਆਪਾਂ ਉਰੇ ਬੈਠੇ ਆ, ਉੱਧਰ ਜਾ ਕੇ ਦੇਖੋ ਕਿੱਦਾਂ ਦੀ ਗਲੀਆਂ ਭਰੀਆਂ।
ਭਰਿਆ, ਇਹਨਾਂ ਪਾਣੀ ਨਾ ਹੋਊਗਾ ਯਾਰ। ਇਹ ਫੁੱਲ ਸਪੀਡ ਨਾਲ ਪਿਆ ਅੱਜ। ਮਤਲਬ ਇਹ ਆਟੋਮੈਟਿਕ ਚੁੱਕਣੇ ਪੈਣੇ ਹੋਊਗਾ ਨਹੀਂ, ਹਨਾ? ਅਜੇ ਕਿਤੇ ਹਟ ਗਿਆ ਯਾਰ।
ਇਹ ਤਾਂ ਉੱਥੇ ਹੀ ਸ਼ੁਰੂ ਹੋ ਗਿਆ ਜਦ ਅਸੀਂ ਮੋਟਰ ਉਹ ਕਰਕੇ ਆਏ ਤੇ।
ਇਹ ਵੀ ਆਹੀ ਹਲਦਾ ਹੈ ਕਿ ਨਹੀਂ? ਵਧੀਆ ਬੰਨ ਹੋ ਗਿਆ ਤੇਰੇ ਨਾਲ। ਹੈਂ?
ਰੇਹ ਵੀ ਪਾਇਆ ਇਹ।
ਇਹ ਵੀ ਲੱਗ ਲਿਆ ਰੇਹ ਤਾਂ, ਜਿਹੜਾ ਹੁਣ ਲੋਕਾਂ ਦੇ ਖੇਤਾਂ ਨੂੰ ਘੁੰਮੂਗਾ।
ਨਾ।
ਲੱਗ ਲਿਆ ਵਾਲਾ ਜ਼ਰੂਰੀ ਆ, ਕਦੇ ਖੁੱਲ ਜਾਂਦਾ ਉਹ ਤਾਂ। ਕਾਨਾ ਮੋਟਰ ਬੰਦ ਕਰਿਆ ਸੀ, ਭਰ ਵੀ ਕਹਿੰਦਾ। ਭਰ ਕੇ ਘੰਟਾ 2 ਘੰਟੇ ਪੈ ਜਾਏਗੀ। ਉਹਦੇ ਭਰ ਕੇ ਆਉਣੇ ਆ। ਫਿਰ ਉਹਦੇ ਮਿੱਟੀ ਗਿਰਨੀ ਆ, ਉਹ ਵੀ ਫਿਰ ਆਏ। ਜਿਹੜਾ ਪਾਣੀ ਹੈ ਅੰਦਰ ਨੂੰ ਨਾ ਵੱਸਦਾ, ਉਹ ਤਾਂ ਨਹੀਂ ਜਾਂਦਾ। ਹਨਾ? ਜਿੱਕਣਾ ਸਵੇਰੋਂ ਗਏ ਤੇ ਮੈਂ ਰੂਟਾਵੀਟਰ ਮਾਰ ਦਿੰਦੇ ਉਹਦੇ, ਵੀ ਆਹ ਜਿਹੜੀ ਉੱਚੀ ਜਿਹੀ ਮਿੱਟੀ ਹੈ, ਇੱਥੇ ਮਿੱਟੀ ਹੁੰਦੀ ਹੈ, ਸਾਲਾ ਢਾਲ ਦੇ ਦੇਣਾ ਹਨਾ? ਦੋ ਰੇੜੀਆਂ ਛੱਡ ਦਿੰਦੇ ਨੇ, ਦੋ ਤਿੰਨ ਰੇੜੀਆਂ ਨਾਲ ਐਨ ਬਣਾ ਲੈਣਾ ਨੇ। ਨਾਲੇ ਜਿਹੜੇ ਪਹਿਲਾਂ ਵੀ ਦਾ ਟੋਆ ਆਇਆ, ਆ ਵੀ ਭਰ ਦੂਗਾ, ਹਨਾ? ਉਹ ਟੋਆ ਪੱਟਿਆ ਨਾ, ਉੱਪਰ ਤਾਂ ਆ ਗਿਆ ਇਹ। ਉਹ ਇਹ ਨਹੀਂ ਹਵਾ ਆ ਰਹੀ, ਹਵਾ ਲਾਈ। ਚੱਲਦੀ ਤਾਂ ਹਵਾ ਚੱਲਣੀ ਹੋਣੀ ਨਾ ਮਾੜੀ ਮੋਟੀ। ਇਹਦਾ ਜੇ ਹਨੇਰੀ ਝੱਖੜ ਆਵੇ ਤਾਂ ਗੰਨਾ ਗਿਰਦਾ, ਇੱਕ ਥੋੜਾ ਗੰਨਾ ਗਿਰ ਜੂਗਾ ਮਾੜੇ ਮੋਟੇ ਨਾਲ। ਯਾਰ ਨਵਾਜ਼ ਨੂੰ ਮੋਟਰ ਚਲਾਉਣ ਲੱਗੇ ਤੇ ਮੈਂ ਉਹਦੇ ਕਰਕੇ ਮੈਂ ਚਲਾਈ ਨਹੀਂ। ਮਾੜੀ ਹਵਾ ਹਵਾ ਆ ਗਈ, ਗੰਨੇ ਦਾ ਪਾਣੀ ਪੈਣਾ।
ਹਾਂ, ਉਹਦਾ ਕੁਦਰਤੀ ਸਾਡੇ ਕੋਲ ਚਾਬੀ ਹੋਣੀ ਤੀ ਹੈਗੀ।
ਰੌਰ ਵਾਲੀ, ਲੁੱਲੂ ਵਾਲੀ ਮੋਟਰ ਵੀ ਚਾਬੀ ਹੈ। ਮਹਾਂ ਰਹਿਣੇ ਤੇ ਹੁਣ ਨਹੀਂ ਮਹਾਂ।
ਨਹੀਂ, ਇਹਦੀ ਚਲਾ ਦੇਣੀ ਤੀ।
ਆ ਕੱਲ੍ਹ ਨੂੰ ਦੇਖੀ, ਉਹ ਤਾਂ ਭਰਤੇ ਨਹੀਂ।
ਭਰਤੇ ਹੋਣੇ ਨੇ। ਥੋੜਾ ਪਿਆ, ਕੱਦਾ ਪੈਂਦਾ। ਖਬਰੇ ਕਦ ਹੁਣ ਕਦ ਤੱਕ ਪੈਣਾ।
ਨਾ, ਨਾ, ਇਹ ਤਾਂ ਹੁਣ ਹਫ਼ਤਾ ਜਾ ਚੱਲਣਾ ਜਾਂ ਕੁਝ। ਬਹੁਤ ਇੰਨਾ ਨਹੀਂ ਹੋਣਾ।
ਹਾਂਜੀ, ਹਾਂ।
ਇੰਨਾ ਨਹੀਂ, ਬਹੁਤ ਹੈ।
ਇੰਨਾ ਕੁ ਤਾਂ ਬਹੁਤ ਆ।
ਹੈਂ?
ਹੁਣ ਤੂੰ ਮੋਟਰਸਾਈਕਲ 'ਤੇ ਜਾ ਕੇ ਗੱਡੀ ਉਹ ਮਿੱਟੀ ਥੋੜੀ ਚੁੱਕਣੀ ਹੈ। ਜਾਂ ਕੱਢਣਾ ਮੈਂ ਸਲਿੱਪ ਕਰਨਾ ਇਹਨੂੰ। ਹੌਲੀ ਹੌਲੀ ਨਹੀਂ ਜਾਣੀ, ਚੱਪਲਾਂ ਪਹਿਲੇ ਰੱਖ ਲਈ ਖੋਲ ਕੇ।
ਰੜੋ ਕੀ ਲੈ ਜੀ ਉੱਥੇ ਤੱਕ?
ਹਾਂ, ਰੋੜੋ ਹੋ ਕੇ ਖਾਈ ਚਲੇ ਜਾਊਗਾ ਇਹ।
ਜਾਂਦਾ ਨਹੀਂ।
ਨਹੀਂ ਜਾਣਾ ਇਹਨੇ। ਇਹ ਤਾਂ ਹੋਰ ਗਿਰੂਗਾ ਜਿਹੜਾ ਉੱਥੇ ਲੈ ਕੇ ਤੂੰ।
ਤਿਲਕੂਗੇ। ਚੈੱਕ ਕਰ ਲੀਆਂ।
ਹੋ ਗਏ ਦੋ ਜਗ੍ਹਾ ਟੋਕਾ ਗਿਰਦਾ, ਇੱਕ ਉਰੇ ਦੇਖਣਾ ਪੈਣਾ, ਇੱਕ ਉੱਥੇ ਦੇਖਣਾ ਪੈਣਾ। ਜਾਂ ਤਾਂ ਉਹਦੀ ਨਾੜ ਦੀ ਲਾਉ ਨਾ ਖਰਾਬ ਹੋਈ ਉੱਪਰ।
ਨਾੜ ਦੀ ਨਹੀਂ ਹੈਗੀ, ਖਰਾਕ ਹੈ।
ਹੈਗਾ?
ਹਾਂ, ਉਹ ਖਾਲੀ ਦੇ ਵਿੱਚ ਪਾਣੀ ਹੈਗਾ।
ਮੂਹਰੇ ਉਹ ਟੋਕਾ ਲੱਗ ਗਿਆ ਹੋਣਾ ਮਾੜਾ ਜਿਹਾ, ਤਾਂ ਬੈਲਟ ਕੇ ਆਉਂਦੀ ਪੀ। ਕਿੱਥੇ ਦੀ ਗੱਲ ਕਰਦਾ? ਉਰੇ ਦੀ ਗੱਲ ਕਰਦਾ ਮੈਂ, ਜਦੋਂ ਖਰਾਬ ਹੋ ਗਈ।
ਉਰੇ ਲਾਓ ਤਾਂ ਉਹਦੀ ਨਾਲ।
ਹੈ ਕੋਈ ਚੱਕਰ ਨਹੀਂ। ਇੱਥੇ ਟੋਕਾ ਗਿਰਦਾ, ਇੱਕ ਤੋਂ ਉਰੇ ਜਾਂਦੇ ਆ। ਹੋਰ ਕਿਤੇ ਨਹੀਂ, ਇੱਧਰ ਕਿਤੇ ਨਹੀਂ ਮਿਲਿਆ ਨਹੀਂ। ਹੁਣ ਤਾਂ ਐਂ ਤਾਂ ਮੈਂ ਪਾਣੀ ਪਿੱਛੇ ਮੁੜੂਗਾ।
ਇੱਥੇ ਨੂੰ ਕਿੰਨਾ ਕੁ ਪਾਣੀ ਗਿਰਦਾ ਰਿਹਾ?
ਕਿਆ ਪੈਣਾ ਕੁਛ ਇੰਨਾ ਅੱਜ ਸਪੀਡ ਨਾਲ ਪਿਆ। ਹੋਰ, ਜਾਂ ਇੱਥੇ ਟੋਕਾ ਗਿਰਿਆ ਨਹੀਂ, ਪਰੇ ਹੀ ਆ ਸਾਰਾ ਹੀ।
ਇਹਦਾ ਲੋਡ ਵੀ ਘਟ ਗਿਆ, ਜਿਹੜਾ ਦੂਆ ਪੰਤਾਲਾ ਦਾ ਉਹ ਖੁੱਲੇ ਢੱਕਣ ਜਿਹਾ। ਅੱਧਾ ਅੱਧਾ ਪਾਣੀ ਹੁਣੇ ਲੈ ਲੈ।
ਤਾਂ ਹੀ ਖੜਿਆ ਪਿਆ ਉਹ। ਤਾਂ ਹੀ ਖੜਾ ਆ ਗਿਆ ਇੱਧਰ ਵੀ ਦਾ, ਇੱਧਰ ਨੂੰ ਪਾਣੀ ਜਾਂਦਾ, ਇੱਧਰ ਨੂੰ ਜਾਂਦਾ, ਤਾਂ ਬੱਲੇ ਨੂੰ ਖੋਲ ਦੋ ਬਤਾ ਠੀਕ ਹੈ। ਉਹ ਕਿ ਜਿਹੜਾ ਸਾਹਮਣੇ ਬੈਠੇ ਨੂੰ ਤੋਂ ਆਪਣੇ ਤੋਂ ਹਟ ਗਈ ਆ। ਉਹ ਉੱਥੇ ਕਰ ਲਓ ਸਵੇਰ ਥੱਲੇ, ਉੱਥੇ ਪਾਣੀ ਗਿਰਦਾ। ਫਿਰ ਉਹਨੇ ਫਿਰ ਕਰਨਾ ਪਾਣੀ ਵਾਲਾ ਹੋਰ ਕੰਮ ਕਰੂਗੇ। ਨਾ, ਨਾ, ਫੁੱਟ ਦਾ ਟੋਟਾ ਵੀ ਲਾ ਦੂੰਗੇ, ਜਿੰਨਾ ਉੱਧਰ ਬਣਾਇਆ ਵਾ, ਇੱਧਰ ਟੋਟਾ ਬਣਾ ਦੂੰਗੇ। ਹੋਰ ਉਹਨੇ ਹੋਰ ਪਰਾਂ ਲੈ ਲੈਣਾ। ਹਨਾ?
ਇਹਦਾ ਕਹਿੰਦਾ ਕੰਧ ਦੇ ਨਾਲ ਲਾ ਦੇ ਬੱਦਲੀ ਦੇ ਉੱਥੇ।
ਇੱਧਰ ਵੀ ਆ ਸਕਦਾ ਕੰਧ ਨਾਲ। ਇੱਧਰ ਵੀ ਆ ਸਕਦਾ, ਜ਼ਰੂਰ ਪਏਗਾ ਉਹਨੂੰ। ਉੱਥੇ ਕਰ ਸਕਦਾ। ਕੋਈ ਲੋੜ ਹੀ ਨਹੀਂ ਆ ਰਿਹਾ, ਉੱਥੇ ਠੀਕ ਆ ਬਸ। ਕਿਆ ਲੋੜ ਹੈ?
ਹਾਂਜੀ, ਹਾਂ। ਕਿਆ ਲੋੜ ਹੈ? ਜੇ ਕੰਮ ਸਰਦਾ ਫਿਰ ਕਾਹਨੂੰ ਕਰਨਾ? ਪਾਣੀ ਉਰੇ ਤੱਕ ਆ ਗਿਆ ਤਾ। ਵਧੀਆ ਉੱਥੇ ਉਹ ਕਰਤਾ ਆਪਾਂ ਨੇ। ਖਾਲੀ ਬਣਾ ਦਿੱਤੀ। ਇਹ ਤਾਂ ਇੱਕੇ ਲੱਤ ਆ ਗਿਆ।
ਪਾਣੀ ਅੰਦਰ ਨੂੰ ਨਾ ਆਵੇ, ਬਾਹਰ ਨੂੰ ਜਾਵੇ। ਠੀਕ ਨਹੀਂ ਗੱਲ?
ਹਾਂਜੀ।
ਉੱਚੀ ਨਹੀਂ ਹੋਣੀ, ਇਹ ਥੱਲੇ ਥੱਲੇ।
ਆ ਜਿਹੜੀ ਆਹ ਚੀਜ਼ ਆ, ਉੱਚੀ ਆ।
ਆਹ ਉੱਚੀ ਰਹੀ।
ਇਹਦਾ ਹਲੇ ਕਰਨਾ ਤਾਂ। ਇਹਦਾ ਹਲੇ ਕਰਨਾ ਤਾਂ।
ਚੱਲ ਹੁਣ। ਉਹਨੂੰ ਵੀ ਕਿਹਾ ਮੈਂ, ਜਿੰਦੂ ਆਇਆ ਕਰ, ਮੈਂ ਨਾਲ ਕਰ ਰਿਹਾ ਪਰਸੋਂ। ਉਹਦਾ ਰਹਿਣਾ ਕੰਮ। ਠੀਕ ਹੈ? ਹਾਂ? ਚੱਲ ਹਫ਼ਤੇ ਨੂੰ ਕਰ ਦੇਵੇ, ਆਪਣਾ ਕਿਹੜਾ ਕੰਮ ਖੜਾ ਹੋਣਾ। ਆ ਵੀ ਰੱਖ ਦੇ ਚੱਕ ਕੇ ਉਹਨੂੰ ਉੱਪਰ।
ਰੱਖ ਦਿੰਨੇ ਇਹ ਵੀ।
ਹੈਂ?
ਰੱਖ ਦਿੰਨੇ ਆ। ਵੱਜੂਗਾ ਕਿਆ ਫਾਇਦਾ, ਉਡੀਕਾ ਕਰੂੰਗਾ।
ਇਹਨਾਂ ਦੀ ਪਿੰਡਾਂ ਦੀ
ਚੂਹੀ ਵੀ ਦੀ।
ਅੱਜ
ਗਿਆ ਤਾ ਸਾਨੂੰ ਮਸ਼ੀਨ ਦਾ
ਗਿਫਟ ਕਰ ਗਿਆ ਤਾਂ ਹੈ।
ਕਹਿੰਦਾ ਗੰਨੇ ਵਾਲੇ ਹਲ ਬਣਾ ਲਈਏ।
ਵਿੱਚ ਵੱਜਣ ਲੱਗੇ ਜੇ ਕੱਟ ਕੇ। ਚੱਲ, ਆਹ ਕਿਸਾਨੇ ਪੈਣੇ ਸੋਹਣੀ ਆਹ ਚੀਜ਼।
ਚੱਲ ਕੋਈ ਤਾਂ ਕੰਮ ਆਏ।
ਵਿੱਚ ਰੁਕਾਵਟ ਨਾ ਕੋਈ ਵਿੱਚ ਨਹੀਂ। ਗ੍ਰਾਈਂਡਰ ਮਾਰ ਦੇ ਮਾੜਾ ਜਿਹਾ।
ਐ ਤਾਂ ਪੂਰਾ ਕੰਮ ਕਰੂੰਗਾ ਬਾਈ।
ਦੇਖ ਕੇ ਬਸ ਸੈੱਟ ਕਰਦੀ ਆ। ਐਂ ਤਾਂ ਤੇਰੀ ਤਸੱਲੀ ਐ।
ਤਸੱਲੀ ਕਰਾ ਦਿੰਦਾ।
ਚਲੋ ਜੀ, ਚੱਲ ਭਾਈ।